ਕਾਕਾ ਜੀ, ਵਧਾਈਆਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ।
ਲਓ ਜੀ, ਅਸੀਂ ਪਹੁੰਚ ਗਏ ਹਸਪੀਟਲ। ਸਾਨੂੰ ਅੱਜ ਮਹਾਰਾਜ ਨੇ ਬਹੁਤ ਬੜੀ ਖੁਸ਼ੀ ਬਖਸ਼ੀ ਹੈ ਜੀ, ਸਾਡੇ ਹੋਇਆ ਪੋਤਾ। ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋਗੇ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud'zzz channel ਤੇ। ਤੇ ਅੱਜ ਆਪਣੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ। ਹੁਣੇ ਹੁਣੇ ਫੋਨ ਆਇਆ, ਇੱਕ ਬਹੁਤ ਹੀ ਵਧੀਆ ਖਬਰ ਮਿਲੀ ਹੈ। ਸਾਡੇ ਬੇਟੇ ਦੇ ਹੋਇਆ ਸੀ ਬੇਟਾ, ਮੇਰੇ ਜੇਠ ਦੇ ਬੇਟੇ ਦਾ ਜਿਹਦਾ ਵਿਆਹ ਹੋਇਆ ਸੀਗਾ ਪਿਛਲੇ ਸਾਲ ਨਵੰਬਰ 'ਚ, ਉਹਦੇ ਬੇਟਾ ਹੋਇਆ ਤੇ ਮਹਾਰਾਜ ਨੇ ਬਹੁਤ ਵੱਡੀ ਖੁਸ਼ੀ ਬਖਸ਼ੀ ਹੈ ਦੇਖੋ। ਤੇ ਆਪਾਂ ਬਹੁਤ ਖੁਸ਼ ਹਾਂ ਸਾਰੇ, ਹੈ ਨਾ। ਸ਼ਾਮ ਨੂੰ ਡਾਕਟਰ ਸਾਹਿਬ ਕਹਿੰਦੇ ਸ਼ਾਮ ਨੂੰ ਚੱਲਾਂਗੇ, ਸ਼ਾਮ ਨੂੰ ਹਸਪੀਟਲ ਜਾਵਾਂਗੇ, ਦੇਖ ਕੇ ਆਵਾਂਗੇ ਜੀ। ਤੇ ਲਓ ਜੀ, ਸਵੇਰ ਦੇ ਸਾਰੇ ਕੰਮ ਜਿਹੜੇ ਮੈਂ ਖਤਮ ਕਰ ਲਏ, ਖਾਣਾ ਵਗੈਰਾ ਬਣਾ ਲਿਆ, ਡਾਕਟਰ ਸਾਹਿਬ ਵੀ ਚਲੇ ਗਏ, ਬੱਚੇ ਵੀ ਸਕੂਲ ਚਲੇ ਗਏ। ਲਓ ਜੀ, ਅੱਜ ਮਾਲੀ ਆਇਆ ਸੀਗਾ, ਥੋੜ੍ਹੇ ਜਿਹੇ ਬੂਟੇ ਮਾਲੀ ਤੋਂ ਨਵੇਂ ਵੀ ਲਗਵਾਏ ਨੇ, ਤਿੰਨ ਚਾਰ ਬੂਟੇ ਹੋਰ ਐਡ ਕਰੇ ਨੇ, ਜਿਵੇਂ ਕਿ ਇੱਕ ਤਾਂ ਇਹ ਲਗਵਾਇਆ ਤੇ ਇਹ ਦੋ ਬੂਟੇ ਉਹ ਲਗਵਾਏ ਨੇ ਬਲੂ ਗਮਲਿਆਂ 'ਚ। ਇੱਕ ਮਨੀ ਪਲਾਂਟ ਲਾਇਆ ਮੈਂ ਇਹ, ਇੱਕ ਦੋ ਫੁੱਲਾਂ ਵਾਲੇ ਲਵਾਏ ਨੇ ਆਹ ਵਾਲੇ। ਇੱਕ ਇਹ ਲਵਾਇਆ ਗੈਂਦੇ ਵਰਗਾ ਲੱਗਦਾ ਗਾ ਫੁੱਲ, ਯੈਲੋ ਕਲਰ ਦਾ, ਇੱਕ ਉਹ ਪਿੰਕ ਕਲਰ ਦਾ, ਦੋ ਇਹ ਲਗਵਾਏ ਨੇ। ਠੀਕ ਹੈ ਜੀ, ਮੈਂ ਕਿਹਾ ਚੱਲ ਥੋੜ੍ਹੇ ਜਿਹੇ ਹੋਰ ਲਵਾਏ ਜਾਣ, ਕਿਉਂਕਿ ਇਹ ਗਰਮੀਆਂ ਵਾਲੇ ਨੇ, ਹੁਣ ਸਰਦੀਆਂ ਵਾਲੇ ਜਿਹੜੇ ਉਹ ਖਤਮ ਹੋ ਗਏ। ਤੇ ਇਹ ਦੋ ਗਮਲੇ ਖਾਲੀ ਸੀਗੇ, ਮੈਂ ਇਹਦੇ 'ਚ ਇਹ ਲਗਵਾ ਲਏ ਛੋਟਿਆਂ 'ਚ, ਬੜਿਆਂ 'ਚ ਉਹ ਲਗਵਾ ਲਏ। ਠੀਕ ਹੈ ਜੀ, ਹੁਣ ਤਾਂ ਗਰਮੀ ਬਹੁਤ ਪੈਣ ਲੱਗ ਗਈ, ਦੋ ਵਾਰ ਪਾਣੀ ਪੈਂਦਾ ਹੈ ਸਵੇਰੇ ਸ਼ਾਮ ਸਾਰੇ ਪੌਦਿਆਂ 'ਚ। ਲਓ ਜੀ, ਮੈਂ ਲੱਗੀ ਹਾਂ ਤੜਕਾ ਲਾਉਣ ਦਾਲ ਨੂੰ। ਤੇ ਅੱਜ ਮੂੰਗੀ ਛੋਲਿਆਂ ਦੀ 100 ਰੁਪਏ ਦਾ। ਤਾਂ ਮੇਰੀ ਫਰੈਂਡ ਆਈ ਹੈ, ਅਮਨ ਆਈ ਹੈ। ਜੀਰਾ। ਲਓ ਜੀ, ਆਪਾਂ ਨੇ ਪਿਆਜ਼ ਤੇ ਹਰੀ ਮਿਰਚ ਪਾ ਲਈ ਜੀਰਾ ਪਾ ਕੇ। ਹੋਰ ਤਾਂ ਮੈਂ ਜ਼ਿਆਦਾ ਕੁਛ ਪਾਉਂਦੀ ਨਹੀਂ ਗੀ, ਨਾ ਹੀ ਅਦਰਕ ਪਾਉਂਦੀ ਹਾਂ, ਨਾ ਹੀ ਲਸਣ ਪਾਉਂਦੀ ਹਾਂ, ਕਿਉਂਕਿ ਖਰੋਟ ਤਾਂ ਪਾਉਣ ਨਹੀਂ ਦਿੰਦੇ ਹੈਗੇ। ਠੀਕ ਹੈ ਜੀ। ਜੀ ਪਿਆਜ਼ ਆਪਣਾ ਭੁੱਜ ਗਿਆ, ਆਪਾਂ ਪਾ ਦਾਂਗੇ ਟਮਾਟਰ ਵਿੱਚ। ਥੋੜ੍ਹਾ ਸੇਕ ਲਵਾ ਦਾਂਗੇ ਟਮਾਟਰ ਪਾ ਕੇ। ਦਾਲ ਵੀ ਆਪਣੀ ਬਣ ਗਈ ਹੈ। ਠੀਕ ਹੈ ਜੀ।
ਲਓ ਜੀ, ਦਾਲ ਆਪਣੀ ਬਣ ਗਈ, ਆਟਾ ਆਪਾਂ ਨੇ ਗੁੰਨਤਾ। ਹੁਣ ਬਸ ਅੱਧੇ ਕੁ ਘੰਟੇ ਤੱਕ ਮੈਂ ਤਿਆਰ ਹੋਣ ਲੱਗਦੀ ਹਾਂ, ਬੱਚੇ ਵੀ ਤਿਆਰ ਹੋ ਜਾਣਗੇ। ਫਿਰ ਆਪਾਂ ਨੇ ਜਾ ਕੇ ਆਉਣਾ ਹੈ ਹਸਪੀਟਲ। ਕਾਕਾ ਜੀ ਦੇਖ ਕੇ ਆਉਣੇ ਨੇ, ਪੋਤਾ ਹੋਇਆ ਉਹਨੂੰ ਦੇਖ ਕੇ ਆਉਣਾ ਸੀ। ਖਰੋੜ ਸਾਹਿਬ ਕਹਿੰਦੇ ਸੀਗੇ ਮੈਂ 7:30 ਵਜੇ ਆ ਜਾਊਂਗਾ, 6:30 ਹੋਏ ਨੇ। ਫਿਰ ਅੱਧੇ ਘੰਟੇ ਤੱਕ ਬਸ ਮੈਂ ਤਿਆਰ ਹੋਣ ਲੱਗਦੀ ਹਾਂ, ਫਿਰ ਆਪਾਂ ਜਾਵਾਂਗੇ ਹਸਪੀਟਲ। ਮਹਾਰਾਜ ਨੇ ਬਹੁਤ ਬੜੀ ਖੁਸ਼ੀ ਦਿੱਤੀ ਹੈ, ਹਨਾ। ਕਹਿੰਦੇ ਨੇ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹਨਾ। ਮਹਾਰਾਜ ਇਹ ਖੁਸ਼ੀ ਸਭ ਨੂੰ ਦੇਵੇ, ਹਨਾ। ਤੇ ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ। ਬਸ ਹੁਣ ਦਾਲ ਬਣ ਗਈ। 10 ਕੁ ਮਿੰਟ, 10-15 ਮਿੰਟ ਮੈਂ ਆਪਣੀਆਂ ਸਹੇਲੀਆਂ ਕੋਲ ਲਾ ਕੇ ਆਉਂਦੀ ਹਾਂ ਬਾਹਰ। ਠੀਕ ਹੈ ਜੀ, ਬਣੇ ਰਹੋ ਵੀਡੀਓ 'ਚ। ਲਓ ਜੀ, ਹੁਣ 15-20 ਮਿੰਟ ਮੈਂ ਆਪਣੀਆਂ ਸਹੇਲੀਆਂ ਨਾਲ ਗੱਪਾਂ ਮਾਰ ਕੇ ਆਉਂਦੀ ਹਾਂ। ਠੀਕ ਹੈ ਜੀ, ਕੰਮ ਆਪਣੇ ਨਿਬੜ ਗਏ। ਦਾਲ ਬਣਾਤੀ ਆਪਾਂ ਨੇ, ਆਟਾ ਗੁੰਨ ਕੇ ਰੱਖਤਾ। ਬਸ ਫਿਰ ਤਿਆਰ ਹੋ ਕੇ ਹਸਪੀਟਲ ਜਾਵਾਂਗੇ, ਫਿਰ ਉਸ ਤੋਂ ਬਾਅਦ ਆ ਕੇ ਫੁਲਕਾ ਆਪਾਂ ਬਣਾ ਲਾਂਗੇ ਜਦੋਂ ਖਾਣਾ ਹੋਊਗਾ। ਠੀਕ ਹੈ ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ? ਬਹਿ ਜਾਓ ਦਰਾਣੀ ਜਠਾਣੀ ਹੁਣ ਜੁੜ ਕੇ।
ਲਓ ਜੀ, ਅਸੀਂ ਅੱਜ ਦਾਦੀਆਂ ਬਣ ਗਈਆਂ।
ਸਹੀ ਗੱਲ ਹੈ। ਅੱਛਾ, ਇਹ ਰੂਮ ਹਾਂ।
ਹੋਰ ਠੀਕ ਨੇ ਦੋਨੋਂ ਮਾਂ ਪੁੱਤ? ਹਾਂਜੀ ਜੀ। ਬਹੁਤ ਨੇੜੇ ਹੋ ਕੇ ਸੁਣੀਆਂ ਮਹਾਰਾਜ ਨੇ ਨਾ।
ਹਾਂ।
Thank you, ਐਡਾ ਵੱਡਾ ਲੈ ਕੇ ਦਿੱਤਾ ਸਾਨੂੰ ਨਾ। ਹੈਲੋ। ਲਓ ਜੀ, ਦੇਖੋ ਜੀ, ਬਾਬਾ ਜੀ ਨੇ ਸਾਨੂੰ ਪੋਤੇ ਦੀ ਦਾਤ ਬਖਸ਼ੀ ਹੈ। ਮੂੰਹ ਲੁਕੋ ਲਿਆ ਬਈ ਇਹਨੇ ਤਾਂ, ਭੂਈਆਂ ਤੋਂ ਸ਼ਰਮ ਆਉਂਦੀ ਹੈ ਇਹਨੂੰ, ਸੰਗ ਲੱਗਦੀ ਹੈ। ਆ ਇੱਕ ਅੱਖ ਖੋਲ ਕੇ ਦੇ ਦੋ ਤੇਰੀ। ਆਏ ਆਏ ਆਏ।
ਮੰਮਾ, ਏਸੀ ਤੋਂ ਸਾਈਡ ਤੇ ਨੂੰ ਕਰੋ।
ਹੈਂ?
ਏਸੀ ਦੀ ਸਿੱਧੀ ਹਵਾ ਪਊਗੀ ਮੈਂ ਕਿਹਾ।
ਦੇਖੀ, ਹੱਥ ਨਾਲ ਮੂੰਹ ਲੁਕੋਇਆ ਸੀ ਜਿਹਨੇ।
ਆਏ ਕਰ ਲੈ।
ਲੈ
ਆਏ ਹੱਥ ਰੱਖਦਾ ਵੀ ਦੁਬਾਰਾ ਫਿਰ ਕਰ ਲੈਂਦਾ ਹੈ।
ਪੀਹੂ, ਦੇਖ ਲੈ, ਇਹ ਛੋਟਾ ਜਸ਼ਨ ਹੈ। ਦੱਸੋ ਕਿਹਦੇ ਵਰਗਾ? ਮੈਨੂੰ ਤਾਂ ਪ੍ਰਭ ਲੱਗਦੀ ਹੈ।
ਹਾਂ,
ਮੈਨੂੰ ਤਾਂ ਬਰਾ
ਪ੍ਰਭ ਦਾ ਹੀ ਮੂੰਹ ਲੱਗਦਾ ਹੀ।
ਵਾਂਗੂ ਲੱਗੀ ਜਾਂਦਾ।
ਦਿਖਾ ਦੇ ਗੋਗੋ ਨੂੰ।
ਮੈਂ ਜਦ ਜਸ਼ਨ ਹੋਇਆ ਸੀ, ਮੈਂ ਜਸ਼ਨ ਨੂੰ ਵੀ ਦੇਖ ਕੇ ਆਇਆ ਸੀ ਉੱਥੇ। ਛੋਟੇ ਜਸਵੀਰ ਡਾਕਟਰ ਨਹੀਂ ਦੇ ਹੋਇਆ ਸੀ ਨਾ।
ਮੂੰਹ ਆ ਜਾਵੇ।
ਅੱਛਾ ਜੀ।
ਹਾਂ।
ਨੱਕ ਜਿਹਾ ਜਸਨ ਵਾਂਗ ਲੱਗੀ ਜਾਂਦਾ।
ਜਿਆਦਾ ਪ੍ਰੋਬਲਮ ਕਹਿ ਕੇ ਗਏ ਨੇ ਵੈਸੇ ਸਾਰੇ।
ਹਾਂ, ਇਹ ਇੱਕ ਅੱਖ ਖੋਲਦਾ।
ਦਾਦੂ ਕਦੇ ਕੱਖ ਖੋਲ੍ਹਦਾ ਕਦੇ ਇੱਧਰਲੀ। ਰਾਤ ਨੂੰ ਹੋਣਗੇ।
ਮਾਮੀ ਜੀ ਕੱਲ ਨੂੰ ਆਉਣਗੇ।
ਹਾਂ, ਉਹ ਕੱਲ੍ਹ ਨੂੰ ਆਉਣਗੇ।
ਹਾਂ, ਪੜਦਾਦੀ ਭਾਈ ਕੱਲ ਨੂੰ ਆਊਗੀ।
ਹਾਂ, ਉਹ ਫਿਰ ਘਰੇ ਦੇ ਪਾਪਾ ਜੀ ਆ ਦੋਨੇ।
ਸੁਸੂ ਕਰਤਾ।
ਸੁਸੂ ਤਾਂ ਨੀ ਕਰਿਆ?
ਚਲ ਕੋਈ ਗੱਲ ਨਹੀਂ, ਪਿਆਰ ਵਧਾਉਂਦਾ ਫਿਰ ਉਹ।
ਪਿਆਰ ਹੁੰਦਾ ਜਿਹਦੇ ਨਾਲ ਸੁਸੂ ਕਰਦੇ ਪਿਆਰ ਹੁੰਦਾ ਉਹਦੇ ਨਾਲ, ਭੂਆ ਨਾਲ ਪਿਆਰ ਆ ਫਿਰ ਉਹਨੂੰ।
ਹਾਂ, ਭੂਆ ਨਾਲ ਪਿਆਰ।
ਇਹ ਤੇਰੇ ਕੀ ਹੈ ਇਹ ਫਿਰ ਦੇ ਦੇਣਾ ਨਹੀਂ ਫਿਰ ਮਸਾਂ ਤਾਂ ਆਈ।
ਹਾਂ।
ਪੈਸਿਆਂ ਵਾਲੀ ਰਸਮ ਸ਼ੁਰੂ ਹੋ ਗਈ।
ਹੋਰ ਕੀ।
ਚਲੋ ਭਾਈ, ਠੀਕ ਹੈ ਭਾਈ ਜਸ਼ਨ ਸਿੰਘ।
ਚਲੋ ਬਲੌਗ ਬਣਾ ਕੇ ਲੈ ਗਈ ਬਾਈ।
ਚਲੋ ਭਾਈ, ਚੰਗਾ ਦੀਦੀ,
ਚੰਗਾ ਭੈਣੇ, ਵਧੀਆ ਬਣਾ
ਹੁਣ ਮਾਰਾਂਗੇ ਭਾਈ ਘਰ ਆਏ ਤੇ ਗੇੜਾ ਪਿੰਡ।
ਹਾਂ।
ਚੰਗਾ। ਨਾ ਕੋਈ ਨਾ, ਆ ਜੀ ਪਿੰਡ ਵੀ ਆਈ ਫਿਰ ਆਓ।
ਚੰਗਾ ਵੀ ਸਤਿ ਸ਼੍ਰੀ ਅਕਾਲ। ਜਦ ਪ੍ਰਭ ਆ ਜੂਗੀ ਫਿਰ।
ਹਾਂ ਜੀ ਹਾਂ।
ਹਾਂ। ਹੈਂ?
ਓ
ਹਾਂ,
ਲੋ ਗਾਇਸ,
ਤੇ ਪੈ ਰਹੇ ਨੇ ਠੱਕ ਠੱਕ ਵੱਜ ਰਹੇ ਨੇ ਗੜੇ ਤਾਂ।
ਨੇਰੀ ਆ ਗਈ, ਠੱਕ ਠੱਕ ਗੜੇ ਵੱਜ ਰਹੇ ਨੇ। ਇਹਦਾ ਸਵਾਦ ਲਓ।
ਹਾਂਜੀ ਦੀਦੀ। ਲਓ ਜੀ, ਦੇਖੋ ਅੱਜ ਮੌਸਮ ਕਿੰਨਾ ਖਰਾਬ ਹੋ ਗਿਆ। ਪਹਿਲਾਂ ਹਨੇਰੀ ਆਈ, ਫਿਰ ਮੀਂਹ, ਹੁਣ ਨਾਲ ਗੜੇ ਵੀ ਪੈ ਰਹੇ ਨੇ ਬਰੀਕ ਬਰੀਕ, ਪਰ ਬੜੇ ਜ਼ੋਰ ਨਾਲ। ਹੁਣ ਥੋੜ੍ਹਾ ਜਿਹਾ ਘੱਟ ਗਏ, ਪਹਿਲਾਂ ਬਹੁਤ ਜ਼ੋਰ ਨਾਲ ਪੈ ਰਹੇ ਸੀਗੇ। ਤੇ ਉੱਧਰ ਰਾਣੀ ਦੀਦੀ ਉਹਨਾਂ ਦਾ ਤਾਂ ਵਿਚਾਰਿਆਂ ਦਾ ਨੁਕਸਾਨ ਹੋ ਗਿਆ। ਚੱਦਰ ਬੰਨੀ ਹੋਈ ਸੀ, ਉਹ ਜ਼ੋਰ ਨਾਲ ਜਦ ਹਿੱਲੀ, ਉਹ ਜੰਗਲਾ ਹੀ ਨੀਚੇ ਆ ਗਿਆ ਉਹਨਾਂ ਦਾ। ਆਪਣੀ ਵੀ ਖੁੱਲ ਗਈ ਸਾਰੀ ਚੱਦਰ ਚੁੱਦਰ ਵੀ ਟੁੱਟ ਗਈ। ਬਹੁਤ ਜ਼ਿਆਦਾ ਬਾਰਿਸ਼ ਆ, ਤੂਫਾਨ ਹੈ ਇੱਕ ਕਿਸਮ ਦਾ ਤੂਫਾਨ।
ਗਿਰ ਗਿਆ, ਗਿਰ ਗਿਆ, ਕੀ ਗਿਰਿਆ? ਕੰਚ ਗਿਰਿਆ ਕਿਸੇ ਦਾ, ਟਾਕੀ ਟੁੱਟ ਗਈ।
ਲਓ ਜੀ, ਹਸਪੀਟਲ ਅਸੀਂ ਜਾ ਆਏ, ਪੋਤਾ ਅਸੀਂ ਦੇਖ ਆਏ ਜੀ ਆਪਣਾ।
ਹਾਂ ਹਾਂ, ਬਿਲਕੁਲ।
ਬਹੁਤ ਖੁਸ਼ੀ ਆ ਜੀ ਅੱਜ ਸਾਨੂੰ, ਹਨਾ। ਸਾਡਾ ਰੈਂਕ ਜਿਹੜਾ ਪਦਵੀ ਉੱਚੀ ਹੋ ਗਈ ਹੈ ਨਾ Kharoud' ਸਾਹਿਬ,
ਉੱਚੀ ਹੋ ਗਈ ਬਿਲਕੁਲ, ਇਹ ਤਾਂ ਗੱਲ ਸਹੀ ਹੈ।
ਦਾਦਾ ਦਾਦੀ ਬਣ ਗਏ ਅਸੀਂ, ਹਨਾ।
ਪਰਮਾਤਮਾ ਸਭ ਨੂੰ ਬਣਾਵੇ,
ਹਾਂ, ਮਹਾਰਾਜ ਇਹ ਦਾਤ ਸਭ ਨੂੰ ਬਖਸ਼ੇ, ਹੈ ਨਾ, ਬੱਚਿਆਂ ਨੂੰ ਤੰਦਰੁਸਤੀ ਬਖਸ਼ੇ।
ਬੱਚੇ ਨੂੰ ਤੰਦਰੁਸਤੀ ਬਖਸ਼ੇ। ਹਾਂ, ਚੜ੍ਹਦੀ ਕਲਾ ਰਹੇ।
ਠੀਕ ਹੈ ਜੀ, ਚੜ੍ਹਦੀ ਕਲਾ 'ਚ ਰਹਿਣ ਬੱਚੇ। ਤੇ ਲਓ ਜੀ, ਅੱਜ ਮਹਾਰਾਜ ਨੇ ਬਹੁਤ ਵੱਡੀ ਖੁਸ਼ੀ ਬਖਸ਼ੀ ਹੈ, ਹਨਾ। ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ। ਠੀਕ ਹੈ ਜੀ, ਤੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਜੀ ਐਂਡ। ਮਿਲਦੇ ਹਾਂ ਇੱਕ ਆਪਾਂ ਹੋਰ ਬਲੌਗ ਦੇ ਨਾਲ। ਠੀਕ ਹੈ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ।
ਕਰਿਓ ਸਬਸਕ੍ਰਾਈਬ।
ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜੀ ਲੱਗੀ। ਠੀਕ ਹੈ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ Bye.
Bye bye.